ਹਰਿਆਣਾ ਨੂੰ ਅੱਜ ਮਿਲ ਗਿਆ ਨਵਾਂ ਮੁੱਖ ਮੰਤਰੀ। ਮਨੋਹਰ ਲਾਲ ਖੱਟਰ ਨੇ ਅੱਜ ਅਹੁਦੇ ਦੀ ਸਹੁੰ ਚੁੱਕ ਲਈ ਹੈ। ਇਸ ਸਮਾਗਮ ਦੌਰਾਨ ਪ੍ਰਧਾਨ ਮੰਤਰੀ ਨਰੇਂਦਰ ਮੋਦੀ, ਬੀਜੇਪੀ ਪ੍ਰਧਾਨ ਅਮਿਤ ਸ਼ਾਹ, ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਤੋਂ ਇਲਾਵਾ ਬੀਜੇਪੀ ਦੀ ਸਮੂਹ ਲੀਡਰਸ਼ਿਪ ਮੌਜੂਦ ਰਹੀ। ਸਮਾਗਮ ਦੌਰਾਨ ਖਾਸ ਗੱਲ ਇਹ ਵੇਖਣ ਨੂੰ ਮਿਲੀ ਕਿ ਸੂਬੇ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਬੀਜੇਪੀ ਲੀਡਰ ਨਵਜੋਤ ਸਿੰਘ ਸਿੱਧੂ ਇੱਕੋ ਮੰਚ ਤੇ ਦਿਖਾਈ ਦਿੱਤੇ। ਮਨੋਹਰ ਲਾਲ ਖੱਟਰ ਨੇ ਅੱਜ ਆਪਣੇ ਅਹੁਦੇ ਦੀ ਸਹੁੰ ਚੁੱਕ ਲਈ ਹੈ। ਹੁੱਡਾ ਪਰੇਡ ਗਰਾਊਂਡ ਦੇ ਵਿੱਚ ਇਹ ਸਮਾਗਮ ਹੋਇਆ, ਜਿੱਥੇ ਸੁਰੱਖਿਆ ਦੇ ਕਰੜੇ ਪ੍ਰਬੰਧ ਕੀਤੇ ਗਏ ਸਨ। ਬੀਤੇ ਦਿਨੀ ਤਿਆਰੀਆਂ ਦਾ ਪੂਰਾ ਜ਼ੋਰ ਲਗਾਇਆ ਗਿਆ ਸੀ ਤੇ ਅੱਜ ਹਰਿਆਣਾ ਨੂੰ ਆਪਣਾ ਨਵਾਂ ਮੁੱਖ ਮੰਤਰੀ ਮਿਲ ਗਿਆ ਹੈ। ਬੀਜੇਪੀ ਨੇ ਪਹਿਲੀ ਵਾਰ ਸਪਸ਼ਟ ਬਹੁਮਤ ਹਰਿਆਣਾ ਦੇ ਵਿੱਚ ਹਾਸਲ ਕੀਤੀ ਹੈ, ਜਿਸ ਤੋਂ ਬਾਅਦ ਮੁੱਖ ਮੰਤਰੀ ਦੀ ਦੌੜ ਦੇ ਵਿੱਚ ਸਭ ਤੋਂ ਅੱਗੇ ਨਾਮ ਮਨੋਹਰ ਲਾਲ ਖੱਟਰ ਦਾ ਹੀ ਸੀ ਅਤੇ ਮਨੋਹਰ ਲਾਲ ਖੱਟਰ ਹਰਿਆਣਾ ਦੇ ਨਵੇਂ ਮੁੱਖ ਮੰਤਰੀ ਬਣ ਚੁੱਕੇ ਨੇ। ਮਨੋਹਰ ਲਾਲ ਖੱਟਰ ਤੋਂ ਇਲਾਵਾ 6 ਕੈਬਨਿਟ ਮੰਤਰੀਆਂ ਨੇ ਵੀ ਅੱਜ ਸਹੁੰ ਚੁੱਕੀ ਹੈ। ਓਪੀ ਧਨਖੜ, ਕੈਪਟਨ ਅਭਿਮਨਿਊ, ਕਵਿਤਾ ਜੈਨ, ਰਾਮ ਵਿਲਾਸ ਸ਼ਰਮਾ, ਅਨਿਲ ਵਿਜ, ਰਾਓ ਨਰਵੀਰ ਸਿੰਘ, ਇਹ 6 ਕੈਬਨਿਟ ਮੰਤਰੀ ਨੇ। ਇਹਨਾਂ ਤੋਂ ਇਲਾਵਾ 3 ਰਾਜ ਮੰਤਰੀ ਵੀ ਚੁਣੇ ਗਏ ਨੇ। ਵਿਕਰਮ ਸਿੰਘ, ਕ੍ਰਿਸ਼ਨ ਕੁਮਾਰ ਬੇਦੀ ਅਤੇ ਨਾਲ ਹੀ ਕਰਨ ਦੇਵ ਕੰਬੋਜ ਨੇ ਰਾਜ ਮੰਤਰੀ ਅਹੁਦੇ ਦੀ ਸਹੁੰ ਚੁੱਕੀ ਹੈ। ਸੋ ਕੁੱਲ ਮਿਲਾ ਕੇ ਹਰਿਆਣਾ ਨੂੰ ਆਪਣਾ ਮੁੱਖ ਮੰਤਰੀ ਮਿਲਿਆ, ਉਸ ਤੋਂ ਇਲਾਵਾ 6 ਕੈਬਨਿਟ ਮੰਤਰੀ ਮਿਲੇ ਹੈ ਅਤੇ 3 ਰਾਜ ਮੰਤਰੀ ਵੀ ਹਰਿਆਣਾ ਨੂੰ ਅੱਜ ਮਿਲ ਚੁੱਕੇ ਨੇ। ਹਰਿਆਣਾ ਦੇ ਵਿੱਚ ਜ਼ਬਰਦਸਤ ਪ੍ਰਦਰਸ਼ਨ ਕੀਤਾ ਸੀ ਮਨੋਹਰ ਲਾਲ ਖੱਟਰ ਨੇ, ਜੋ ਕਿ ਹਰਿਆਣਾ ਦੇ ਮੁੱਖ ਮੰਤਰੀ ਬਣ ਚੁੱਕੇ ਨੇ। ਮਹੇਂਦਰਗੜ੍ਹ ਤੋਂ ਵਿਧਾਇਕ ਰਾਮਵਿਲਾਸ ਸ਼ਰਮਾ ਕੈਬਨਿਟ ਮੰਤਰੀ ਬਣੇ ਨੇ। ਨਾਰਨੌਲ ਤੋਂ ਵਿਧਾਇਕ ਰਹੇ ਕੈਪਟਨ ਅਭਿਮਨਿਊ ਕੈਬਨਿਟ ਦੇ ਵਿੱਚ ਸ਼ਾਮਲ ਕੀਤੇ ਗਏ ਨੇ। ਇਹਨਾਂ ਦਾ ਨਾਮ ਮੁੱਖ ਮੰਤਰੀ ਪਦ ਲਈ ਵੀ ਆਇਆ ਸੀ। ਬਾਦਲੀ ਤੋਂ ਵਿਧਾਇਕ ਓਪੀ ਧਨਖੜ ਹਰਿਆਣਾ ਕੈਬਨਿਟ ਦੇ ਵਿੱਚ ਸ਼ਾਮਲ ਹੋਏ ਨੇ। ਮਹੇਂਦਰਗੜ੍ਹ ਤੋਂ ਵਿਧਾਇਕ ਰਾਮਵਿਲਾਸ ਸ਼ਰਮਾ ਵੀ ਕੈਬਨਿਟ ਦੇ ਵਿੱਚ ਸ਼ਾਮਲ ਕੀਤੇ ਗਏ ਨੇ। ਅੰਬਾਲਾ ਕੈਂਟ ਤੋਂ ਵਿਧਾਇਕ ਅਨਿਲ ਵਿਜ ਕੈਬਨਿਟ ਮੰਤਰੀ ਬਣੇ ਨੇ। ਕੁੱਲ 6 ਕੈਬਨਿਟ ਮੰਤਰੀ, ਰਾਓ ਨਰਬੀਰ ਸਿੰਘ ਵੀ ਹਰਿਆਣਾ ਕੈਬਨਿਟ ਦੇ ਵਿੱਚ ਸ਼ਾਮਲ ਕੀਤੇ ਗਏ ਨੇ। ਸੋਨੀਪਤ ਤੋਂ ਵਿਧਾਇਕ ਕਵਿਤਾ ਜੈਨ ਨੇ ਵੀ ਅਹੁਦੇ ਦੀ ਸਹੁੰ ਚੁੱਕੀ ਹੈ। ਇਹਨਾਂ ਨੂੰ ਵੀ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। ਅੰਬਾਲਾ ਕੈਂਟ ਤੋਂ ਵਿਧਾਇਕ ਨੂੰ ਵੀ ਇਹ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। ਮਹਿੰਦਰਗੜ੍ਹ ਤੋਂ ਵਿਧਾਇਕ ਰਾਮਵਿਲਾਸ ਸ਼ਰਮਾ ਨੇ ਵੀ ਕੈਬਨਿਟ ਅਹੁਦੇ ਦੀ ਸਹੁੰ ਚੁੱਕੀ ਹੈ। ਇਹਨਾਂ ਤੋਂ ਇਲਾਵਾ 3 ਰਾਜ ਮੰਤਰੀ ਵੀ ਹਰਿਆਣਾ ਨੂੰ ਮਿਲ ਚੁੱਕੇ ਨੇ। ਸੋ ਕੁੱਲ ਮਿਲਾ ਕੇ ਅੱਜ ਮਨੋਹਰ ਲਾਲ ਖੱਟਰ ਨੇ ਆਪਣੇ ਅਹੁਦੇ ਦੀ ਸਹੁੰ ਚੁੱਕੀ, ਜੋ ਕਿ ਹਰਿਆਣਾ ਦੇ ਨਵੇਂ CM ਨੇ। ਇਸ ਦੇ ਨਾਲ ਹੀ 6 ਕੈਬਨਿਟ ਮੰਤਰੀਆਂ ਨੇ ਸਹੁੰ ਚੁੱਕੀ ਤੇ ਨਾਲ ਹੀ 3 ਰਾਜ ਮੰਤਰੀ ਵੀ ਅੱਜ ਸਹੁੰ ਚੁੱਕਦੇ ਹੋਏ ਨਜ਼ਰ ਆਏ। ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਸ਼ਾਮਲ ਸਨ। ਬੀਜੇਪੀ ਕਾਰਜਕਰਤਾ ਤੇ ਸਮੂਹ ਲੀਡਰਸ਼ਿਪ ਬੀਜੇਪੀ ਦੀ ਅੱਜ ਮੌਜੂਦ ਰਹੀ। ਅੱਜ ਹਰਿਆਣਾ ਕੈਬਨਿਟ ਦਾ ਵੀ ਐਲਾਨ ਹੋ ਚੁੱਕਾ ਹੈ ਅਤੇ 3 ਰਾਜ ਮੰਤਰੀਆਂ ਨੇ ਵੀ ਆਪਣੇ ਅਹੁਦੇ ਦੀ ਸਹੁੰ ਚੁੱਕੀ ਹੈ। ਪਰ ਵੱਡੀ ਗੱਲ ਇਹ ਹੈ ਕਿ ਕਾਂਗਰਸ ਛੱਡ ਬੀਜੇਪੀ ਦੇ ਵਿੱਚ ਆਏ ਬਰਿੰਦਰ ਸਿੰਘ ਨੂੰ ਕੋਈ ਅਹੁਦਾ ਨਹੀਂ ਦਿੱਤਾ ਗਿਆ ਹੈ। ਚੌਧਰੀ ਬੀਰੇਂਦਰ ਸਹੁੰ ਚੁੱਕ ਸਮਾਗਮ ਵਿੱਚ ਸ਼ਾਮਲ ਰਹੇ, ਪਰ ਉਹਨਾਂ ਨੂੰ ਕੋਈ ਵੀ ਅਹੁਦਾ ਨਹੀਂ ਦਿੱਤਾ ਗਿਆ। ਹਾਲਾਂਕਿ ਚੌਧਰੀ ਬੀਰੇਂਦਰ ਖੁਦ CM ਬਣਨ ਦੀ ਇੱਛਾ ਜਤਾ ਚੁੱਕੇ ਨੇ।